ਭਾਵੇਂ ਕਿ ਚੋਣ ਜਾਬਤਾ ਲਾਗੂ ਹੈ, ਪਰ ਹਾਲੇ ਤੱਕ ਵੀ ਗੋਲੀਆਂ ਚੱਲਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਿਸ ਦੀ ਤਾਜ਼ਾ ਮਿਸਾਲ ਹੈ tarn taran ਦੇ ਪਿੰਡ ਬੇਗਮਪੁਰਾ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਉੱਤੇ ਅੱਧੀ ਰਾਤ ਗੋਲੀਆਂ ਚਲਾਈਆਂ ਗਈਆਂ, ਜਿਸ ਕਾਰਨ ਪਰਿਵਾਰ ਨੇ ਸਾਰੀ ਰਾਤ ਸਹਿਮ ਦੇ ਵਿੱਚ ਗੁਜ਼ਾਰੀ ਹੈ। ਇਸ ਮੌਕੇ ਉੱਤੇ ਗੱਲਬਾਤ ਕਰਦਿਆਂ ਹੋਇਆਂ ਪਰਿਵਾਰ ਦੇ ਲੜਕੇ ਹਰਪਾਲ ਸਿੰਘ ਨੇ ਦੱਸਿਆ ਹੈ, ਅੱਧੀ ਰਾਤ ਜਦੋਂ ਉਸਦੇ ਪਿਤਾ ਰਾਤ ਉੱਠੇ ਤਾਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੇ ਘਰ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ, ਜੋ ਕਿ ਉਹਨਾਂ ਦੇ ਘਰ ਦੇ ਗੇਟ ਉੱਤੇ ਲੱਗੀਆਂ ਨੇ ਅਤੇ ਤਿੰਨ ਗੋਲੀਆਂ ਉਹਨਾਂ ਦੀ ਪਾਣੀ ਵਾਲੀ ਟੈਂਕੀ ਉੱਤੇ ਲੱਗੀਆਂ ਨੇ। ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਦੇ ਪਿੰਡ ਦੇ ਕੁਝ ਲੋਕ, ਜਿਨ੍ਹਾਂ ਨਾਲ ਉਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਹੈ, ਉਹਨਾਂ ਵੱਲੋਂ ਹੀ ਇਹ ਗੋਲੀਆਂ ਚਲਾਈਆਂ ਗਈਆਂ ਨੇ। ਉਧਰ ਦੂਜੇ ਪਾਸੇ ਦੂਜੀ ਧਿਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹਨਾਂ ਨੇ ਪਹਿਲਾਂ ਉਹਨਾਂ ਦੇ ਪੁੱਤਰ ਦੀ ਐਕਸੀਡੈਂਟ ਦੇ ਵਿੱਚ ਮੌਤ ਕਰਵਾ ਦਿੱਤੀ ਸੀ ਅਤੇ ਹੁਣ ਇਹ ਝੂਠੇ ਇਲਜ਼ਾਮ ਲਗਾ ਕੇ ਸਾਡੇ ਪਰਿਵਾਰ ਨੂੰ ਕੇਸਾਂ ਦੇ ਵਿੱਚ ਫਸਾਉਣਾ ਚਾਹੁੰਦੇ ਨੇ।
ਸਾਹਮਣੇ ਜੀ ਆਪਣਾ ਕਿਹੜਾ ਪਿੰਡ ਹੈ?
ਜੋਧਵੀਰ ਸਿੰਘ ਹੈ ਜੀ, ਬੇਗਮਪੁਰ ਜੀ।
ਕੀ ਗੱਲ ਹੋਈ ਆ ਜਿਹੜੇ ਗੋਲੀਆਂ ਵੇਖ ਰਹੇ ਹਾਂ ਘਰ ਲੱਗੀਆਂ ਬਹੁਤ ਜ਼ਿਆਦੀਆਂ, ਕੀ ਹਿਸਾਬ ਮਾਮਲਾ ਹੈ?
ਇਹ ਸਰ ਮੇਰੇ ਨਾਲ ਇੱਕ ਮਤਲਬ ਮੁੰਡਾ, ਆਪਾਂ ਦ- ਸੇਵਾ ਕਰਨ ਜਾਣੀ ਸੀ ਇੱਥੇ ਬੰਗਾਲੀਪੁਰ ਬਾਬੇ ਪੀਰ ਦੇ, ਰੋੜੀ ਕੁੱਟਣੀ ਸੀ ਤੇ ਉਹ ਜਦੋਂ ਆਪਾਂ ਰੋੜੀ ਵਾਲੀ ਮਸ਼ੀਨ ਲੈਣ ਜਾ ਰਹੇ ਸੀ, ਉਹ ਟਰੈਕਟਰ ਤੋਂ ਡਿੱਗ ਕੇ ਤੇ ਉਸ ਦੀ ਡੈਥ ਹੋ ਗਈ ਹੈ, ਜਿਹੜੀ ਬਾਰ-ਬਾਰ ਨੂੰ ਡਿੱਗ ਪਿਆ ਹੈ। ਉਸ ਦੇ ਬਾਵਜੂਦ ਹੋਣ ਕਰਕੇ ਵੀ ਪੰਚਾਇਤੀ ਤੌਰ 'ਤੇ ਫੈਸਲਾ ਹੋਇਆ ਵਾ ਜੀ, ਸਾਰਾ ਕੁਝ ਲਿਖਿਆ ਗਿਆ ਵਾ। ਉਸ ਤੋਂ ਬਾਵਜੂਦ ਫਿਰ ਇਹ ਦੂਸਰੀ ਵਾਰੀ ਜਿਹੜਾ ਵਾ ਫਿਰ ਇੱਕ ਵਾਰੀ ਆਏ ਆ ਆਪਣੇ ਦਾਤਰ ਵਗੈਰਾ ਲੈ ਕੇ, ਗੁਰਜੰਟ ਸਿੰਘ ਤੇ ਗੁਰਲਾਲ ਸਿੰਘ ਸਰੇਆਮ ਦਿਨੇ ਆਏ ਆ ਜੀ। ਹਾਂਜੀ, ਫਿਰ ਜਿਹੜਾ ਵਾ ਤੀਸਰੀ ਵਾਰੀ ਰਾਤ ਨੂੰ ਫਿਰ ਇਹ ਆ ਕੱਲ ਜਿਹੜਾ ਆਪਣੇ ਆਣ ਕੇ ਫਿਰ ਵੈਪਨ ਵਗੈਰਾ ਜਿਹੜੀਆਂ ਗੋਲੀਆਂ ਕੀਤੀਆਂ ਗਈਆਂ ਜੀ। ਮਤਲਬ ਡੈਡੀ ਇੱਥੇ ਬਾਥਰੂਮ ਕਰਨ ਆਏ ਹੋਏ ਸੀ, ਬਾਹਰ ਨਿਕਲੇ, ਇੱਕਦਮ ਹੀ ਅੰਦਰ ਗਏ ਤੇ ਵੈਪਨ ਜਿਹੜਾ ਵਾ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਆ। ਆਹ ਦੇਖ ਲਓ ਸਾਹਮਣੇ ਉਹ ਟੈਂਕੀ ਤੇ ਵੀ ਲੱਗੀਆਂ ਆ, ਇਧਰ ਬੂਹੇ ਤੇ ਵੀ ਲੱਗੀਆਂ ਹੋਈਆਂ ਵਾ।
ਕਿੰਨੇ ਕੁ ਜਾਣੇ?
ਹਾਂਜੀ, ਜਾਣੇ ਨਹੀਂ ਇਹ ਮਤਲਬ ਅਣਪਛਾਤੇ, ਰਾਤੀ ਅਣਪਛਾਤੇ। ਜਦੋਂ ਗੁਰਲਾਲ ਸਿੰਘ ਤੇ ਗੁਰਜੰਟ ਸਿੰਘ ਉਦੋਂ ਤੇ ਦੋ ਜਣੇ ਆਏ ਸੀ ਪਹਿਲਾਂ, ਜਦੋਂ ਆਏ ਆ ਇੱਕ ਮਹੀਨਾ ਪਹਿਲਾਂ ਆਏ, ਉਦੋਂ ਵੀ ਸਰਹਾਲੀ ਥਾਣੇ ਆਪਾਂ ਕੰਪਲੇਨ ਕਰਾਈ ਆ, ਉਦੋਂ ਵੀ ਫੈਸਲਾ ਆਇਆ ਵਾ। ਉਹ ਤੋਂ ਪਹਿਲਾਂ ਜਦੋਂ ਮੁੰਡੇ ਦੀ ਡੈਥ ਹੋਈ, ਉਦੋਂ ਗੁਰਦੁਆਰਾ ਸਾਹਿਬ ਆਪਣਾ ਜਿਹੜਾ ਵਾ ਲੇਖ ਲਿਖਾ ਹੋਇਆ ਸਾਰਾ ਪੰਚਾਇਤੀ ਤੌਰ ਦੇ ਵਿੱਚ।
ਕਿੰਨੀ ਕੁ ਫਾਇਰਿੰਗ ਹੋਈ ਹੈ ਘਰ 'ਚ?
ਫਾਇਰਿੰਗ ਪੰਜ ਛੇ ਛੇ ਰੌਂਦ ਹੋਏ ਆ ਜੀ ਘੱਟ ਤੋਂ ਘੱਟ।
ਤੁਹਾਨੂੰ ਕੀ ਸ਼ੱਕ ਹੈ?
ਹਾਂਜੀ, ਸਾਨੂੰ ਇਹ ਜਿਹੜਾ ਰਾਤੀ ਵੀ ਹਮਲਾ ਕਰਨ ਆਏ ਸੀ ਆਪਣੇ ਤੇ, ਮੇ- ਜਿਹੜਾ ਵਾ ਮੇਰੇ ਜੋਧਵੀਰ ਸਿੰਘ ਤੇ ਉੱਤੇ ਰਾਤੀ ਵੀ ਹਮਲਾ ਕਰਨ ਆਏ ਸੀ। ਮੈਂ ਇੱਥੇ ਰਾ ਪਹਿਲਾਂ ਕੱਲ ਪਰਸੋਂ ਇੱਥੇ ਮੰਜਾ ਡੱਠਦਾ ਸੀ, ਇੱਥੇ ਮੱਝ ਸੂਈ ਸੀ, ਮੈਂ ਇਹਦੇ ਕੋਲ ਸੌਂਦਾ ਹੁੰਦਾ ਸੀ। ਰਾਤ ਮੈਂ ਅੰਦਰ ਪਿਆ ਵਾਂ ਜੀ ਤੇ ਰਾਤੀ ਜਿਹੜਾ ਵਾ ਰਾਤੀ ਫਿਰ ਇਸ ਤਰ੍ਹਾਂ ਆਣ ਕੇ ਤੇ ਫਾਇਰਿੰਗ ਕੀਤੀ ਹੋਈ ਆ।
ਤੁਹਾਨੂੰ ਕੀ ਸ਼ੱਕ ਹੈ, ਕਿੰਨੇ ਗੋਲੀ ਚਲਾਈ ਹੈ?
ਸ਼ੱਕ ਸਰ ਉਹਨਾਂ ਦਾ ਹੀ ਆ, ਗੁਰਜੰਟ ਸਿੰਘ ਹੋਣਾ, ਗੁਰਲਾਲ ਸਿੰਘ ਹੋਣਾ ਦਾ ਵਾ ਤੇ ਅਮਰਜੀਤ ਪ੍ਰਗਟ ਸਿੰਘ ਉਹਨਾਂ ਦਾ ਜਿਹੜਾ ਵਾ ਬ- ਬਾਪ ਆ ਗੁਰਜੰਟ ਸਿੰਘ ਤੇ ਗੁਰਲਾਲ ਸਿੰਘ ਤੇ ਨਾਲ ਅਮਰਜੀਤ ਆ, ਸਾਨੂੰ ਤੇ ਉਹਨਾਂ ਦਾ ਸ਼ੱਕ ਲੱਗਦਾ ਜੀ।
ਕੀ ਇਸ ਸੰਬੰਧੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੋਈ ਹੈ?
ਨਹੀਂ ਸਰ, ਰਾਤੀ ਦੋ ਵਜੇ ਰਾਤੀ ਸਰ ਪੁਲਿਸ ਆਈ ਆ। ਅੱਜ ਟਾਈਮ ਹੁਣ ਗਿਆਰਾਂ ਬਾਰਾਂ ਦਾ ਹੋ ਗਿਆ, ਅਜੇ ਤੱਕ ਤਾਂ ਕੋਈ ਸਰ ਕਾਰਵਾਈ ਨਹੀਂ ਹੋਈ।
ਉਹਨਾਂ ਕੋਲ ਲਾਇਸੈਂਸੀ ਹਥਿਆਰ ਹੈਗੇ ਜਾਂ ਨਹੀਂ?
ਨ- ਨਹੀਂ ਨਹੀਂ ਸਰ, ਲਾਇਸੈਂਸੀ ਨਹੀਂ, ਹਥਿਆਰ ਨਹੀਂ ਆ।
ਦੋ ਦੋ ਨੰਬਰੀ ਸਰ ਵੈਪਨ ਆ ਜਿਹੜੇ ਲਾਇਸੈਂਸੀ ਹਥਿਆਰ ਨਹੀਂ ਆ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਸਾਨੂੰ ਇਨਸਾਫ ਚਾਹੀਦਾ ਸਰ ਪ੍ਰਸ਼ਾਸਨ ਤੋਂ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਸਰ ਉੱਪਰ।
ਮਾਤਾ ਜੀ, ਕਿੰਨਾ ਤੁਹਾਡਾ?
ਕੁਲਵਿੰਦਰ ਕੌਰ।
ਇਹ ਕਿਹੜਾ ਪਿੰਡ ਹੈ?
ਬੇਗਮ।
ਤੇ ਕੀ ਜਿਹੜਾ ਅਹ, ਰਾਤੀ ਗੋਲੀ ਚੱਲੀ ਆ ਉਹਨਾਂ ਦੇ ਘਰ, ਬਲਜੀਤ ਸਿੰਘ ਘਰ, ਤੇ ਉਹ ਕਹਿੰਦੇ ਵੀ ਤੁਹਾਡੇ ਬੱਚਿਆਂ ਨੇ ਤੁਹਾਡੇ ਘਰ ਵਾਲੇ ਗੋਲੀ ਚਲਾਈ ਹੈ।
ਨਾ ਜੀ, ਸਾਡਾ ਬੱਚਾ ਤੇ ਬੱਚੇ ਮੇਰੇ ਘਰ ਆ। ਨੌ ਵਜੇ ਆਇਆ ਟਰੈਕਟਰ ਲੈ ਕੇ।
ਹਾਂ।
ਆ ਕੇ ਰੋਟੀ ਖਾ ਕੇ ਹੀ ਲੰਮੇ ਪੈ ਗਏ ਆ। ਬਾਅਦ ਦੇ ਵਿੱਚ ਉਹਦੇ ਚਾਚੇ ਦਾ ਫੋਨ ਆਇਆ ਵੀ ਲ- ਗੁਰਜੰਟ ਕਿੱਥੇ ਆ? ਇਹਨੇ ਆਖਿਆ ਵੀ ਚਾਚਾ ਅਸੀਂ ਸੁੱਤੇ ਆ।
ਹਾਂ।
ਉਹਨੇ ਆਖਿਆ ਵੀ ਸੁੱਤੇ ਆ? ਇਹਨੇ ਆਖਿਆ ਆਹੋ। ਆਂਦਾ ਵੀ ਲਾਲੀ ਕੇ ਘਰ ਬੰਦੇ ਪੈ ਗਏ ਆ ਤਾਂ ਉਹਨਾਂ ਨੇ ਟੈਨਸ਼ਨ ਤੁਨ ਕੇ ਭਰਤੀਆਂ।
ਹੂੰ।
ਇਹ ਆਂਦਾ ਵੀ ਚਾਚੇ ਟੈਨਸ਼ਨ, ਆਂਦਾ ਆਹੋ। ਅੱਛਾ, ਬਾਅਦ ਦੇ ਵਿੱਚ ਅਸੀਂ ਚੁੱਪ ਕਰਕੇ ਪੁੱਤ ਪੈ ਗਏ ਆ।
ਹੂੰ।
ਮੁੜ ਕੇ ਬਾਅਦ ਦੇ ਵਿੱਚ ਸਾਨੂੰ ਆਇਆ ਸਰਪੰਚ ਦਾ ਫੋਨ ਬੇਗਮਪੁਰ ਦੀ ਦਾ।
ਅੱਛਾ।
ਉਹਨੇ ਆਖਿਆ ਵੀ ਤੁਹਾਡੇ ਤੇ ਉਹਨਾਂ ਨੇ ਨਾਂ ਲਿਖਾਤੀ।
ਹੂੰ।
ਅਸੀਂ ਪੁੱਤ ਇਹੋ ਆਖਿਆ, ਅਸੀਂ ਚੋਰ ਨਹੀਂ, ਚੋਰ ਦੇ ਭਾਈ ਨਹੀਂ।
ਹੂੰ।
ਹੈਂ, ਸਾਡੇ ਪੁੱਤਾਂ ਨੇ ਇਹ ਗੱਲ ਆਖੀ, ਅਸੀਂ ਚੋਰ ਨਹੀਂ, ਚੋਰ ਦੇ ਭਾਈ ਨਹੀਂ, ਅਸੀਂ ਤੇ ਨਹੀਂ ਕਿਸੇ ਬੰਨੇ ਜਾਣਾ, ਜੋ ਉਹ ਵੇਖੀ ਜੋ।
ਹੂੰ।
ਚੱਲ ਪੁੱਤ, ਮੁੜ ਕੇ ਸਾਨੂੰ ਬਾਅਦ ਉਹਦੇ ਚਾਚੇ ਦਾ ਫੋਨ ਆਇਆ ਵੀ ਪੁੱਤ ਕਿੱਥੇ ਨੇ? ਹਾਂ ਘਰੇ ਆ। ਇਹਨੇ ਕਿਹਾ ਚਾਚਾ ਆਹ ਨਾਂ ਲਿਖਾਤੇ ਆ। ਉਹਨੇ ਕਿਹਾ ਚੱਲ ਪੁੱਤ ਕੋਈ ਗੱਲ ਨਹੀਂ।
ਹੂੰ।
ਮੁੜ ਕੇ ਪੁੱਤ ਇਹਨਾਂ ਨੇ ਸਾਡੇ ਨਾਲ ਪਹਿਲਾਂ ਮੇਰਾ ਨਾ ਪੁੱਤ ਮਾਰਿਆ।
ਹੂੰ।
ਸਾਨੂੰ ਨਹੀਂ ਪਤਾ ਵੀ ਇਹਨਾਂ ਨੇ ਆਪ ਮਾਰਿਆ ਤੇ ਟਰੈਕਟਰ ਥੱਲੇ ਦੇ ਦਿੱਤਾ।
ਹੂੰ।
ਸਾਨੂੰ ਨਹੀਂ ਦੱਸਿਆ। ਸਾਨੂੰ ਇੱਕੋ ਗੱਲ ਹੀ ਕਿ ਕਹੀਦਾ ਕੱਚੇ ਡਿੱਗਾ, ਕੱਚੇ ਡਿੱਗਾ।
ਹੂੰ।
ਅਸੀਂ ਉਹ ਵੀ ਸਬਰ ਕਰਕੇ ਤੇ ਸੰਸਕਾਰ ਪੁੱਤ ਕਰਤਾ, ਪਰੇ ਪੰਚਾਇਤ ਦੇ ਮਗਰ ਲੱਗ ਕੇ। ਫੇਰ ਨਹੀਂ ਪਤਾ ਹੀ ਕੋਈ ਮਾੜੀ ਨਾ ਚੰਗੀ ਆਖੀ।
ਹੂੰ।
ਫੇਰ ਇਹਨਾਂ ਪੁੱਤ ਸਾਨੂੰ ਬਾਹਰੋਂ ਧਮਕੀ ਆਈ ਆ ਕੁਲਦੀਪ ਦੀ।
ਹੂੰ। ਹੂੰ।
ਅਜੇ ਸਾਡੇ ਕੋਲ ਰੁਕਾਵਟਾਂ ਭਰੀਆਂ ਵੀ ਮੇਰਾ ਪੁੱਤ, ਮੇਰਾ ਭਤੀਆ ਲੰਡੇ ਦੇ ਘਰ ਮੰਗਿਆ ਤੇ ਤੁਸੀਂ ਭਾਲੂ ਦੀਆਂ ਰਾਹ ਮਲਦੇ ਆ ਤੇ ਤੁਹਾਡਾ ਬੱਚੀ ਬੱਚਾ ਨਹੀਂ ਛੱਡਣਾ।
ਹੂੰ। ਹੂੰ।
ਤੇ ਇਹ ਆਂਦੇ ਵੀ ਲੈ ਸਾਨੂੰ ਆਓ ਇਹ ਮੋੜ ਤੇ। ਮੇਰੇ ਪੁੱਤ ਧੱਕੇ ਧੁੱਕੇ ਮਾਰ ਕੇ ਸਾਨੂੰ ਭੱਜ ਗਏ ਆ, ਪਹਿਲਾਂ ਸਾਨੂੰ ਮਾਰ ਦਿਓ।
ਹੂੰ।
ਜੇ ਉਹ ਮਾਰਤਾ ਨਾ ਤਾਂ ਸਾਨੂੰ ਮਾਰ ਦਿਓ।
ਹੂੰ।
ਅਸੀਂ ਪੁੱਤ ਇੱਥੋਂ ਉਹਨਾਂ ਨੂੰ ਕਿਸੇ ਨੂੰ ਆਂਢ ਗੁਆਂਢ ਫੋਨ ਕਰਾ ਕੇ ਸੱਦੇ ਆ। ਮੁੜ ਕੇ ਇਹ ਚਲੇ ਗਏ ਥਾਣੇ।
ਹੂੰ।
ਥਾਣੇ ਜਾ ਕੇ ਇਹਨਾਂ ਦਰਖਾਸਤ ਦੇ ਦਿੱਤੀ ਆ। ਅਸੀਂ ਤਾਂ ਆਪਦੇ ਦੋਵੇਂ ਪੁੱਤ ਉੱਥੇ ਲੈ ਕੇ ਗਏ ਆ, ਪਰੇ ਪੰਚਾਇਤ ਲੈ ਕੇ ਗਏ ਆ ਤੇ ਉਹਨਾਂ ਚਲੋ ਰਾਜੀਨਾਮਾ ਸਾਡਾ ਹੋ ਗਿਆ।
ਹੂੰ। ਹੂੰ।
ਇਹ ਆਂਦੇ ਆ ਵੀ ਦੂਜਾ ਇਹ ਨਾ- ਨਿੱਕੇ ਮੁੰਡੇ ਨੇ ਮਾਫੀ ਮੰਗੀ, ਵੱਡੇ ਮੰਗੀ ਆ ਵੀ ਚਲੋ ਚਾਚਾ ਜੀ ਤੁਹਾਡੇ ਕੋਲ ਗਲਤੀ ਹੋ ਗਈ ਹੈ, ਕੁਲਦੀਪ ਕੋ ਤਾਂ ਸਾਡੇ ਕੋਲ ਵੀ ਹੋ ਗਈ ਹੈ।
ਹੂੰ।
ਦੋਵਾਂ ਘਰਾਂ ਤੋਂ ਹੋ ਗਈ ਨਾ ਇੱਕੋ ਜੀ।
ਹੂੰ।
ਮੁੜ ਕੇ ਗਾਂਹ ਨਾ ਸਾਡੀ ਕੋਈ ਗੱਲ ਨਾ ਬਾਤ। ਹੁਣ ਰਾਤ ਦੀ ਜਿਹੜੀ ਗੱਲ ਆ ਨਾ, ਇਹ ਸਾਡੇ ਨਾਲ ਧੱਕਾ ਹੋ ਰਿਹਾ।
ਹੂੰ।
ਪਹਿਲਾਂ ਉਹ ਗੁਰਦੁਆਰੇ ਦਾ ਕੈਮਰਾ ਚੈੱਕ ਕਰਨ, ਆਪਦੇ ਚੈੱਕ ਕਰਨ, ਉਹਨਾਂ ਦੀਆਂ ਜਿਹੜੀਆਂ ਗੋਲੀਆਂ ਵੱਜੀਆਂ ਉਹ ਚੈੱਕ ਕਰਨ।
ਹੂੰ। ਹੂੰ।
ਜੇ ਮੇਰੇ ਪੁੱਤਾਂ 'ਚ ਦੋਸ਼ ਹੋਵੇ, ਮੈਂ ਆਪਦੀ ਹੱਥੀਂ ਉਹਨਾਂ ਦੇ ਦਰ- ਪਰਚਾ ਕਰਾਉਂ।
ਹੂੰ।
ਜੇ ਮੇਰੇ ਪੁੱਤਾਂ ਦਾ ਨਾ ਦੋਸ਼ ਹੋਵੇ, ਮੈਂ ਇਹਨਾਂ ਤਿੰਨਾਂ ਪਿਓ ਪੁੱਤਾਂ ਦੇ ਪਰਚਾ ਕਰਾਉਂ।
ਕੋਈ ਹਥਿਆਰ ਹੈ ਕਿ ਤੁਹਾਡੇ ਕੋਲ ਜਿਹੜੀ ਕਹਿੰਦੇ ਵੀ ਹਥਿਆਰ ਹੈ ਕਰਨੀ ਜਾਇਜ਼?
ਕੋਈ ਹਥਿਆਰ ਨਹੀਂ ਆ, ਮਹਾਰਾਜ ਮੱਥੇ ਲੱਗਦਾ। ਜੇ ਉਹ ਆਂਦੇ ਆ, ਉਹਨਾਂ ਨੂੰ ਮਹਾਰਾਜ ਨਸੀਹਤ ਦਾ ਪਰ ਪਾ ਲਾਵੇ, ਜੇ ਅਸੀਂ ਆਖਾਂਗੇ ਸਾਨੂੰ ਲਾਵੇ।
ਹੂੰ।
ਦਸਵੇਂ ਪਾਤਸ਼ਾਹ ਤੋਂ, ਗੁਰੂ ਨਾਨਕ ਤੋਂ ਵੱਡਾ ਕੋਈ ਨਹੀਂਗਾ।
ਹੂੰ।
ਹੈਂ, ਤੇ ਸਾਡੇ ਬੱਚਿਆਂ ਨੂੰ ਸਾਰਿਆਂ ਨੇ ਆਖਿਆ ਤੁਸੀਂ ਪਾਸੇ ਹੋ ਜਾਓ।
ਹੂੰ।
ਸਾਡੇ ਬੱਚਿਆਂ ਨੇ ਆਖਿਆ ਜਦੋਂ ਅਸੀਂ ਕੋਈ ਕੀਤਾ ਹੀ ਨਹੀਂ, ਅਸੀਂ ਕੋ ਪਾਸੇ ਹੋ ਜਾਈਏ।
ਹੂੰ। ਹੁਣ ਫਿਰ ਤੁਹਾਡੇ ਜਿਹੜੇ ਦੋਸ਼ ਲਾਏ ਇਹਨਾਂ ਨੇ ਉਹ ਝੂਠੇ?
ਸਾਡੇ ਨਾਲ ਨਜਾਇਜ਼ ਹੋਣ ਡਈ ਆ, ਧੱਕਾ ਹੋਣ ਡਿਆ ਆ। ਸਾਨੂੰ ਇਹ ਸਿਰਫ ਪਿੰਡੋਂ ਕੱਢਣ ਦਾ ਨਾ ਬਹਾਨਾ ਬਣਾਇਆ ਵੀ ਇਹ ਨਿਕਲ ਜਾਣ।
ਕੀ ਰੰਜ- ਰੰਜਿਸ਼ ਕੀ ਤੁਹਾਡੀ ਨਾਲ ਕੀ ਆ?
ਸਾਡੀ ਕੋਈ ਰੰਜਨ ਨਹੀਂ, ਸਾਡੇ ਕੋਈ ਗੱਲ ਨਹੀਂ। ਇਹਨਾਂ ਸਿਰਫ ਸਾਡਾ ਬੱਚਾ ਇੱਥੋਂ ਬਾਬੇ ਝਾੜ ਵੀਰ ਦੀ ਪੱਜ ਨਾਲ ਸੇਵਾ ਨੂੰ ਲੈ ਗਏ ਆ ਤੇ ਜਾ ਕੇ ਇਹਨਾਂ ਮਾਰ ਕੇ ਇਹਨਾਂ ਜਾ ਕੇ ਦਾਖਲ ਕਰਾਤਾ। ਅਸੀਂ ਮਾਂ ਪਿਓ ਹਾਂ, ਅਸੀਂ ਮਾਂ ਪਿਓ ਹਾਂ, ਸਾਹਮਣਾ ਅਸੀਂ ਕਿ ਕਿਹਨੇ ਸਾਹਮਣਾ ਹੈ?
ਹੂੰ।
ਫੇਰ ਇਹਨਾਂ ਸਾਨੂੰ ਬੱਚਾ ਮੁੱਕ ਗਿਆ, ਸਾਨੂੰ ਇਹਨਾਂ ਦੱਸਿਆ ਨਹੀਂ ਕਿ ਸਾਡਾ ਬੱਚੇ ਦੀ ਡੈਥ ਹੋ ਗਈ।
ਹੂੰ।
ਫੇਰ ਸਾਨੂੰ ਸਾਡੇ ਅੰਗਾਂ ਸਾਕਾਂ ਨੇ ਆਖਣ ਲੱਗੇ ਗੁਰਭਾਗ ਚਲੇ ਗਿਆ।
ਹੂੰ।
ਫੇਰ ਇਹਨਾਂ ਤੂੰ ਧਾ ਕੇ ਸਾਨੂੰ ਗੱਡੀਆਂ 'ਚ ਪਾ ਕੇ ਸਾਨੂੰ ਇੱਥੇ ਲੈ ਆਂਦਾ।
ਹੂੰ।
ਇੱਥੇ ਲੈ ਆਂਦਾ। ਕੋਈ ਇਹਨਾਂ ਦਾ ਇਹ ਤਕਾਲੀ ਭੱਜ ਗਈਆਂ ਇਹਨਾਂ ਦੀਆਂ ਆ ਬੱਚਾ ਇਹਨਾਂ ਨੇ ਕਲੇਰੀ ਲੁਕੋਇਆ ਤਾਂ ਆਖਣ ਲੱਗੇ ਭੂਆ ਕੋ ਚਲੇ ਗਿਆ, ਆਪੇ ਜਾ ਕੇ ਵਰਾਣੀ ਲੁਕੀਆਂ।
ਹੂੰ। ਹੂੰ। ਹੂੰ।
ਹੈਂ, ਤੇ ਜਿਹੜਾ ਉਹਨਾਂ ਦਾ ਮਾਈ ਬਾਪ, ਇੱਕ ਮੁੰਡੇ ਦਾ ਬਾਪ ਤੇ ਦਾਦੀ ਆ, ਉਹ ਇੱਥੇ ਸੀ- ਸੂਹਾ ਲੈਣ ਬਾਤੇ ਆ ਵੀ ਇਹ ਕੀ ਗੱਲਾਂ ਕਰਦੇ, ਕੀ ਨਹੀਂ ਕਰਦੇ।
ਹੂੰ।
ਤੇ ਸਾਡੇ ਕੋਲ ਕੀ ਪੁੱਤ, ਸਾਡੇ ਤੇ ਪੁੱਤ ਤੁਰ ਗਿਆ, ਅਸੀਂ ਅੱਖਾਂ ਤੋਂ ਅੰਨ੍ਹੇ ਹੋ ਗਏ। ਸਾਡਾ ਹੀ ਅੱਖਾਂ ਦਾ ਸਹਾਰਾ।
ਹੂੰ।
ਸਾਡੇ ਮੂੰਹ 'ਚ ਲਾ ਕੇ ਟੁੱਕ ਪਾਉਂਦਾ ਸੀ, ਦੂਜੇ ਬਾਹਰ ਸੀ।
ਹੂੰ।
ਰਾਤ ਦਿਨ ਅਸੀਂ ਉਹਦੇ ਜਾਂਦੇ ਦਾ ਪਿੱਛਾ ਵੇ ਨਹੀਂ ਹੁੰਦੀ ਦਾ ਮੂੰਹ ਕਹਿੰਦੀ ਹੈਂ। ਸਾਨੂੰ ਇਹ ਦੁਖੀ ਕਰਦੇ ਆ। ਹੈਂ, ਸਾਨੂੰ ਪਰੇ ਪੰਚਾਇਤ ਚ ਲਿਖ ਕੇ ਦੇ ਦੇਣ ਵੀ ਇਹ ਉੱਥੋਂ ਨਿਕਲ ਜਾਣ, ਅਸੀਂ ਨਿਕਲ ਜਾਂਦੇ।
ਹੂੰ। ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਤੁਸੀਂ ਹੁਣ?
ਸਾਡੀ ਮੰਗ ਇਹੋ ਆ ਕਿ ਸਾਡੇ ਨਾਲ ਧੱਕਾ ਹੋ ਰਿਹਾ ਮੇਰੇ ਪੁੱਤਾਂ ਦਾ।
ਭਾਜੀ, ਬੇਗਮਪੁਰੇ ਜਿਹੜੀ ਗੋਲੀ ਚੱਲੀ, ਕੀ ਮਾਮਲਾ ਹੈਗਾ ਤੇ ਕੀ ਕਾਰਵਾਈ ਕੀਤੀ ਗਈ?
ਵੇਖੋ ਜੀ, ਮਾਮਲਾ ਬਲਜੀਤ ਸਿੰਘ ਹੈ ਜਿਨ੍ਹਾਂ ਦੇ ਘਰ ਮਤਲਬ ਗੋਲੀ ਚੱਲੀ ਹੈ।
ਹੂੰ।
ਅਸੀਂ ਵੈਰੀਫਾਈ ਕਰਨ ਡਏ ਹਾਂ ਔਰ ਉਹਨਾਂ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ। ਬਲਜੀਤ ਸਿੰਘ ਨੇ ਮੌਕਾ ਵੇਖਿਆ ਗਿਆ ਹੈ।
ਹੂੰ।
ਠੀਕ ਹੈ ਜੀ, ਜੋ ਵੀ ਫੈਕਟ ਆਉਣਗੇ ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ। ਫਿਲਹਾਲ ਬਲਜੀਤ ਸਿੰਘ ਨੇ ਸਟੇਟਮੈਂਟ ਕੋਈ ਨਹੀਂ ਦਿੱਤੀ।
ਬਲਜੀਤ ਸਿੰਘ ਦੇ ਪਰਿਵਾਰ ਵਾਲੇ ਜਿਹੜੇ ਉਹ ਕਹਿ ਰਹੇ ਆ ਵੀ ਸਾਡੇ ਘਰ ਜਿਹੜੀ ਗੋਲੀ ਚਲਾਈ ਹੈ, ਪ੍ਰਗਟ ਸਿੰਘ ਨੇ ਗੋਲੀ ਚਲਾਈ ਆ, ਉਹਦੇ ਮੁੰਡੇ ਨੇ ਗੋਲੀ ਚਲਾਈ ਆ।
ਵੇਖੋ ਜੀ, ਉਹਨਾਂ ਦਾ ਰਾਈਟ ਹੈ, ਪਰ ਅਸੀਂ ਵੈਰੀਫਾਈ ਕਰ ਰਹੇ ਹਾਂ।
ਹੂੰ।
ਠੀਕ ਹੈ ਜੀ, ਬਲਜੀਤ ਸਿੰਘ ਵੀ ਟਾਈਮ ਲੈ ਕੇ ਗਿਆ ਸਾਡੇ ਕੋਲ। ਠੀਕ ਹੈ, ਜੇ ਜੋ ਵੀ ਸਾਨੂੰ ਸਟੇਟਮੈਂਟ ਦੇਗਾ ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ ਚ ਲਿਆਂਦੀ।
ਅਗਰ ਕੋਈ ਦੋਸ਼ੀ ਪਾਏਗਾ ਤੇ?
ਬਿਲਕੁਲ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹਾਂ। ਜਿਹੜਾ
ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਦੋਸ਼ੀ ਪਾਇਆ ਜਾਊਗਾ ਉਹਦੇ ਖਿਲਾਫ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਠੀਕ। ਕੋਈ ਸੀਸੀਟੀਵੀ ਕੈਮਰੇ ਵੀ ਕੋਈ ਵੇਖੇ, ਕੋਈ ਆਇਆ ਆਇਆ ਕੋਈ?
ਨਹੀਂ ਜੀ, ਉੱਥੇ ਸੀਸੀਟੀਵੀ ਕੈਮਰੇ ਮੌਜੂਦ ਨਹੀਂ।
ਹੂੰ।
ਬਿਲਕੁਲ।
ਕਹਿੰਦੇ ਗੁਰਦੁਆਰੇ ਸੀਸੀਟੀਵੀ ਦੇ ਕੈਮਰੇ ਲੱਗੇ ਹੋਏ ਜੀ।
ਉਹ ਤੇ ਬਾਅਦ ਦੀਆਂ ਗੱਲਾਂ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹੂੰ।
ਕੋਈ ਗੱਲ ਨਹੀਂ, ਦੇਖ ਲਓ।
ਓਕੇ।